ਹੈਲੋ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇੱਕ ਹੋਰ ਨਿਊ ਵੀਡੀਓ 'ਚ। ਤਾਂ ਅੱਜ ਆਪਾਂ ਆ ਰੱਖੇ ਹਾਂ ਕ੍ਰਿਸਟਲ ਕਾਰ ਬਾਜ਼ਾਰ, ਜੋ ਕਿ ਹੈ ਜਲੰਧਰ ਸਿਟੀ ਤੇ। ਤੇ ਅੱਜ ਸਾਡੇ ਨਾਲ ਨੇ ਦਮਨਦੀਪ ਭਾਜੀ ਕ੍ਰਿਸਟਲ ਕਾਰ ਬਾਜ਼ਾਰ ਤੋਂ। ਭਾਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਭਾਜੀ, ਸਤਿ ਸ਼੍ਰੀ ਅਕਾਲ ਸਾਰੇ ਵਿਊਅਰ ਨੂੰ। ਸਾਰੇ ਵਿਊਅਰ ਸਾਨੂੰ ਇੰਨਾ ਪਿਆਰ ਦਿੰਦੇ ਆ, ਤੁਹਾਡੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਕਿ ਤੁਹਾਡੇ ਲਈ ਅਸੀਂ ਨਵੀਆਂ-ਨਵੀਆਂ ਕਾਰਾਂ ਲੱਭ ਕੇ ਲਿਆਉਂਦੇ ਆ।
ਦਮਨ ਭਾਜੀ, ਅੱਜ ਕੀ ਲੈ ਕੇ ਆਏ ਹੋ ਜੀ?
ਬਹੁਤ ਚੀਜ਼ਾਂ ਲੈ ਕੇ ਆਏ ਆ। ਪਿੱਛੇ ਤੁਹਾਡੇ ਖੜੀਆਂ ਟਾਟਾ ਲੈ ਕੇ ਆਏ ਆ, ਮਰੂਤੀ ਹੈ, ਆਈ ਟਵੰਟੀ ਹੈ, ਹੰਡਾਈ ਕਰੇਟਾ ਹੈ, ਬਹੁਤ ਸਾਰੀਆਂ ਕਾਰਾਂ, ਐਕਸਯੂਵੀ ਹੈ, ਇਨੋਵਾ ਹੈ।
ਤਾਂ ਗੱਡੀਆਂ ਭਾਜੀ ਦੋਸਤੋ ਕਾਫੀ ਸਾਰੀ ਲੈ ਕੇ ਆਏ, ਕ੍ਰਿਸਟਾ ਹੈ, ਐਕਸ ਵੀ ਫਾਈਵ ਡਬਲ ਹੈ। ਤਾਂ ਭਾਜੀ, ਪਹਿਲਾਂ ਕਿਹੜੀ ਕਾਰ ਤੋਂ ਸ਼ੁਰੂ ਕਰੀਏ?
ਪਹਿਲਾਂ ਕਰੇਟਾ ਤੋਂ ਸ਼ੁਰੂ ਕਰ ਲੈਂਦੇ ਸਰ।
ਤਾਂ ਚਲੋ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਹਿਊਂਡੇ ਦੀ ਕਰੇਟਾ, ਜੋ ਸਭ ਤੋਂ ਡਿਮਾਂਡ 'ਚ ਰਹਿੰਦੀ ਹੈ ਔਰ ਭਾਜੀ ਦੇ ਸਟਾਕ 'ਚ ਹਮੇਸ਼ਾ ਅਵੇਲੇਬਲ ਰਹਿੰਦੀ ਹੈ। ਤੇ ਭਾਜੀ, ਦੱਸੋ ਕਾਰ ਦੇ ਬਾਰੇ 'ਚ।
ਬਿਲਕੁਲ ਸਰ, ਕਰੇਟਾ ਤਾਂ ਦੇਖੋ ਇੱਕ ਵੀਵੀਆਈਪੀ ਨੰਬਰ ਹੈ, ਜ਼ੀਰੋ ਜ਼ੀਰੋ ਦੋ ਨੌਂ ਨੰਬਰ ਹੈ, ਦੋ ਹਜ਼ਾਰ ਉੱਨੀ ਮਾਡਲ ਦੀ ਕਾਰ ਆ। ਅਲਾਇਸ ਤੁਸੀਂ ਦੇਖ ਸਕਦੇ ਹੋ, ਓਰੀਜਨਲ ਕੰਪਨੀ ਵਾਲੇ ਟਾਇਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹਾਰਡਲੀ ਹਜ਼ਾਰ ਦੋ ਹਜ਼ਾਰ ਕਿਲੋਮੀਟਰ ਚੱਲੇ, ਬਿਲਕੁਲ ਨਵੇਂ ਫਰੈਸ਼ ਕਾਰ ਹੈ, ਦੋ ਹਜ਼ਾਰ ਉੱਨੀ ਮਾਡਲ ਚ ਕਾਰ ਹੈ। ਤੁਸੀਂ ਕਾਰ ਦਾ ਇੰਟੀਰੀਅਰ ਦੇਖ ਸਕਦੇ ਹੋ, ਬਿਲਕੁਲ ਫਰੈਸ਼ ਇੰਟੀਰੀਅਰ ਹੈ।
ਇੱਕ ਵਾਰ ਇੰਟੀਰੀਅਰ ਦਿਖਾ ਦਿੰਦੇ ਤੁਹਾਨੂੰ ਕਾਰ ਦਾ, ਵਾਈਟ ਵਿਦ ਬਲੈਕ ਹੈ। ਤੇ ਭਾਜੀ, ਵੇਰੀਐਂਟ ਕਿਹੜਾ ਹੈ ਕਾਰ ਦਾ?
ਸਰ, ਇਹ E plus variant ਹੈ ਜੀ, ਦੋ ਹਜ਼ਾਰ ਉੱਨੀ ਮਾਡਲ, ਇੱਕ ਪੁਆਇੰਟ ਚਾਰ ਚ ਆਏਗੀ, ਜਿਹਦੀ ਐਵਰੇਜ ਬਹੁਤ ਅੱਛੀ ਖਾਸੀ ਹੁੰਦੀ ਹੈ।
ਵੀਹ ਬਾਈ ਐਵਰੇਜ ਵਾਲੀ।
ਹਾਂਜੀ, ਮੈਨੂੰ ਐਂਡਰੋਇਡ ਪਲੇਅਰ ਆਲਰੇਡੀ ਫਿਟਡ ਹੈ, ਲੈਦਰ ਸੀਟ ਕਵਰਸ ਨੇ, ਸਟੀਅਰਿੰਗ ਸਟੀਅਰਿੰਗ ਕਵਰ ਹੈ, ਸਟੀਅਰਿੰਗ ਕੰਟਰੋਲਸ ਹੈ, each and everything has been fitted. Car ਬਿਲਕੁਲ ਨਵੀਂ, ਸੱਤ ਡੀ ਮੈਟਸ ਦੇ ਨਾਲ, power steering, power window, alloys, tyres, each and everything, ਸਭ ਕੁਝ ਕਲਾਸ ਫਿੱਟ ਹੈ, ਕੋਈ ਦਿੱਕਤ ਨਹੀਂ ਕਿਸੇ ਕਾਰ 'ਚ। ਤੁਸੀਂ ਕਾਰ ਆ ਕੇ ਡੀਜ਼ਲ ਪਵਾ ਕੇ ਬਸ ਚਲਾਣੀ ਹੈ।
ਤੇ ਭਾਜੀ, ਪੈਸੇ ਕਾਰ ਦੇ?
ਸਰ, ਇਹ ਸਵਾ ਨੌ ਲੱਖ ਰੁਪਏ ਦੀ ਰੇਂਜ ਆਪਾਂ ਤੁਹਾਨੂੰ ਕਾਰ ਲੈ ਕੇ ਦੇਵਾਂਗੇ।
ਦੋ ਹਜ਼ਾਰ ਉੱਨੀ ਮਾਡਲ।
ਦੋ ਹਜ਼ਾਰ ਉੱਨੀ ਮਾਡਲ, ਸਵਾ ਨੌ ਲੱਖ ਰੁਪਏ ਦੀ ਤੁਹਾਨੂੰ ਲੈ ਕੇ ਦੇਵਾਂਗੇ ਕਾਰ।
ਬਹੁਤ ਵਧੀਆ ਭਾਜੀ। ਤਾਂ ਦੋਸਤੋ, ਭਾਈ ਨੇ ਕਾਰ ਦੱਸਤੀ ਹੈ, ਉੱਨੀ ਮਾਡਲ ਹੈ। ਗ੍ਰਿਲ ਤੋਂ ਜਿਹੜੇ ਲੋਕਾਂ ਨੇ ਕਰੇਟਾ ਰੱਖੀ ਹੈ, ਜਿਹੜੇ ਜਾਣਦੇ ਆ, ਗ੍ਰਿਲ ਤੋਂ ਦੇਖ ਲੀਜੀਏ। ਪੀ ਬੀ ਸੱਠ ਨੰਬਰ ਹੈ, ਜ਼ੀਰੋ ਜ਼ੀਰੋ ਦੋ ਛੇ ਮਿਲੇਗਾ, ਫੈਂਸੀ ਨੰਬਰ ਭਾਜੀ ਨਾਲ ਦੇਂਗੇ। ਨੈਕਸਟ ਆਈ ਟਵੰਟੀ, ਭਾਈ ਦੱਸੋ ਜੀ ਆਈ ਟਵੰਟੀ ਬਾਰੇ।
ਸਰ, ਆਈ ਟਵੰਟੀ ਜਿੱਦਾਂ ਕਿ ਤੁਸੀਂ ਦੇਖ ਲਿਆ ਕਿ ਬਹੁਤ ਅੱਜ ਕੱਲ ਦੀ ਜੋ ਚਲਦੀ ਕਾਰ ਹੈ, ਦੋ ਹਜ਼ਾਰ ਅਠਾਰਾਂ ਮਾਡਲ, ਆਸਥਾ ਮਾਡਲ ਦੀ ਕਾਰ ਹੈ, ਅਠਾਰਾਂ ਮਾਡਲ ਦੀ, ਬਿਲਕੁਲ ਫੌਗ ਲੈਂਪਸ ਕੰਪਨੀ ਫਿਟਡ ਨਾਲ ਆਉਂਦੇ ਨੇ, ਅਲੋਇਜ਼ ਬਹੁਤ ਪਿਆਰੇ ਜਿਹੜੇ ਨਾਲ ਓਰੀਜਨਲ ਆਉਂਦੇ ਨੇ, ਟਾਇਰ ਆਈਲਿੰਕ ਦਾ ਉਹ ਵੀ ਬ੍ਰਾਂਡ ਨਿਊ, ਹਜ਼ਾਰ ਕਿਲੋਮੀਟਰ ਚੱਲੇ, ਬਿਲਕੁਲ ਪੰਜ ਸੱਤ ਸੌ ਕਿਲੋਮੀਟਰ ਚੱਲੇ ਟਾਇਰ। ਇੰਟੀਰੀਅਰ ਦੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਏ ਕਲਾਸ ਇੰਟੀਰੀਅਰ ਦੀ ਹੈ। ਸਟੀਅਰਿੰਗ ਕੰਟਰੋਲ ਕਵਰ ਆ ਜਾਂਦਾ ਹੈ, ਸਟੀਅਰਿੰਗ ਕੰਟਰੋਲ ਆ ਜਾਂਦਾ ਹੈ, ਉਸ ਤੋਂ ਬਾਅਦ ਐਂਡਰੋਇਡ ਪਲੇਅਰ ਆ ਜਾਂਦਾ ਵਿਦ ਨੈਵੀਗੇਸ਼ਨ, ਜਿਹੜਾ ਸਟੀਰੀਓ ਜਿਹੜਾ ਕੰਪਨੀ ਫਿਟਡ ਆਂਦਾ ਉਹ ਮਾਡਲ ਹੈ।
ਇਹ ਭਾਜੀ ਆਸਟਾ ਆਪਸ਼ਨਲ ਹੈ ਕਾਰ?
ਸਰ, ਇਹ ਆਸਥਾ ਮਾਡਲ ਹੈ, ਆਸਥਾ ਆਪਸ਼ਨਲ 'ਚ ਪੁਸ਼ ਬਟਨ ਸਟਾਰਟ ਵੀ ਆਂਦਾ, ਇਹ ਬਿਨਾ ਪੁਸ਼ ਬਟਨ ਸਟਾਰਟ ਤੋਂ ਹੈ। ਚੱਲੀ ਸਿਰਫ ਲਗਭਗ ਅਠਾਹਠ ਉਣਾਸਠ ਚੱਲੀ, first owner, single hand car driven.
ਆਹ ਦੇਖੋ। ਤੇ ਭਾਜੀ, ਪ੍ਰਾਈਸ ਕਾਰ ਦਾ?
ਉਹ ਸਰ, ਪ੍ਰਾਈਸ ਵੀ ਕਰ ਲਾਂਗੇ। ਤੁਸੀਂ ਕਾਰ ਦੇਖੋ, ਦੋ ਹਜ਼ਾਰ ਅਠਾਰਾਂ ਮਾਡਲ ਕਾਰ ਹੈ, ਸੱਤ ਲੱਖ ਅੱਸੀ ਹਜ਼ਾਰ ਦੀ ਡਿਮਾਂਡ 'ਚ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ।
ਸਿਰਫ ਸੱਤ ਲੱਖ ਅੱਸੀ ਹਜ਼ਾਰ ਦੀ?
ਬਿਲਕੁਲ ਜੀ,
ਮਤਲਬ ਨਵੀਂ ਕਾਰ ਨਾਲੋਂ ਚਾਰ ਪੰਜ ਲੱਖ ਸੇਵ ਹੋ ਰਿਹਾ ਹੈ।
ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ ਜੀ। ਅਗਲੀ ਚੱਲਦੇ ਹਾਂ ਦੋਸਤੋ, ਸਵਿਫਟ, ਜੋ ਸਭ ਤੋਂ ਹਾਈ ਡਿਮਾਂਡ ਦੀ ਮਾਰਕੀਟ 'ਚ।
ਸਰ, ਸਵਿਫਟ ਦੇ ਤੁਸੀਂ ਅਲੋਏ ਟਾਇਰ ਹੀ ਦੇਖੋਗੇ ਤਾਂ ਲਗਭਗ ਪੰਜਾਹ ਹਜ਼ਾਰ ਰੁਪਏ ਦੇ ਅਲੋਏ ਟਾਇਰ ਹੀ ਲੱਗੇ, ਜੇਕੇ ਦਾ ਟਾਇਰ ਲੱਗਾ, ਅਲੋਏ ਬਿਲਕੁਲ ਨਵੇਂ ਵਰਗਾ, ਫੈਂਸੀ ਅਲੋਇਜ਼, ਫੈਂਸੀ ਟਾਇਰਸ, ਲੋ ਪ੍ਰੋਫਾਈਲ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੁਸੀਂ ਇੰਟੀਰੀਅਰ ਕਾਰ ਦੇਖ ਸਕਦੇ ਹੋ, ਬਿਲਕੁਲ ਲੈਦਰ ਇੰਟੀਰੀਅਰ ਚ ਸੀਟ ਕਵਰਸ ਦੇਖ ਸਕਦੇ ਹੋ ਫਰੈਸ਼ ਚੜੇ ਹੋਏ, ਸਟੀਅਰਿੰਗ ਕੰਟਰੋਲ ਬਿਲਕੁਲ, C D system company fitted, steering cover ਵੀ ਲੱਗਾ ਹੋਇਆ, ਪਾਵਰ ਸਟੀਅਰਿੰਗ ਹੈ, ਪਾਵਰ ਵਿੰਡੋ ਹੈ, ਏਸੀ, ਹੀਟਰ ਸਭ ਕੁਝ ਲੱਗਾ ਹੋਇਆ।
ਟਾਇਰ ਦੇਖ ਲਓ, ਕਾਫੀ ਅੱਛੀ ਭਾਜੀ, ਵੈਲ ਮੇਨਟੇਨ ਕਾਰ ਹੈ ਤਾਂ।
ਬਿਲਕੁਲ sir,
Power steering, power windows, electronic mirror.
ਬਿਲਕੁਲ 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 ਜੀ।
ਤੇ ਪ੍ਰਾਈਸ ਦੱਸੋ ਜੀ ਕਾਰ ਦਾ।
ਸਰ, ਛੇ ਲੱਖ ਪਝੱਤਰ ਹਜ਼ਾਰ ਰੁਪਏ ਦੀ ਰੇਂਜ ਹੈ, ਦੋ ਹਜ਼ਾਰ ਉੱਨੀ ਮਾਡਲ ਡੀਜ਼ਲ ਵਰਜਨ ਕਾਰ ਹੈ।
ਡੀਜ਼ਲ ਵਰਜ਼ਨ ਕਾਰ ਛੇ ਲੱਖ ਪਝੱਤਰ ਹਜ਼ਾਰ ਚ।
ਬਿਲਕੁਲ ਬਿਲਕੁਲ ਜੀ, ਫਸਟ ਓਨਰ ਕਾਰ ਤੁਹਾਨੂੰ ਦੇਵਾਂਗੇ ਇਸ ਪ੍ਰਾਈਸ 'ਚ। ਤੁਹਾਨੂੰ ਕਿਤੇ ਵੀ ਕਾਰ, ਡੀਜ਼ਲ ਕਾਰ ਇਸ ਪ੍ਰਾਈਸ 'ਚ ਨਹੀਂ ਮਿਲੇਗੀ ਜਿੰਨੀ ਇੰਨੀ ਕੁ ਅਸੈਸਰੀ, ਇੰਨਾ ਕੁ ਸਾਰਾ ਕੁਝ ਲੱਗਾ ਹੋਵੇ।
ਤਾਂ ਦੋਸਤੋ, ਘੱਟ ਤੋਂ ਘੱਟ ਪੰਜਾਹ ਸੱਠ ਹਜ਼ਾਰ ਤੇ ਤਾਂ ਇਹਨੂੰ ਅਲੋਏ ਵੀਲਸ ਹੀ ਹੈ। ਡਿਜ਼ਾਈਨ ਦੇਖ ਲਓ, ਟਾਇਰ ਇੱਕਦਮ ਅੱਛੀ ਕੰਡੀਸ਼ਨ 'ਚ ਹੀ ਹੈ। ਕਾਰ ਦੇ ਟਾਇਰ ਦੇਖ ਲਓ। ਤੇ P B ਦਸ ਲੁਧਿਆਣੇ ਦਾ ਨੰਬਰ ਹੈ, ਇਹਨੂੰ ਵੀ ਚੁਤਾਲੀ ਸੌ ਹੈ।
ਸਰ, ਫੈਂਸੀ ਨੰਬਰ ਪੰਜ ਚਾਰ ਨੌਂ ਬੰਦਾ ਹੈ। ਤੁਸੀਂ ਇਹ ਦੇਖੋ, ਪੰਜ ਚਾਰ ਨੌਂ ਨੌਂ ਨਾਇਆ ਬਹੁਤ ਵਧੀਆ ਹੁੰਦਾ, ਡਬਲ ਜ਼ੀਰੋ ਪਿੱਛੇ ਆ ਜਾਂਦਾ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਹਫਾ ਲਿਆ ਕੇ ਦਿਆਂਗੇ ਦੋ ਹਜ਼ਾਰ ਉੱਨੀ ਮਾਡਲ ਦੀ ਟਾਟਾ ਨੈਕਸਨ।
ਬਿਲਕੁਲ।
ਟਾਟਾ ਨੈਕਸਨ ਜਿਹੜੀ ਡੀਜ਼ਲ ਵਾਲੀ ਔਨ ਡਿਮਾਂਡ ਕਾਰ ਹੈ, ਬਹੁਤ ਅੱਛੇ ਪ੍ਰਾਈਸ 'ਚ, ਸਾਢੇ ਛੇ ਲੱਖ ਰੁਪਏ ਦੀ ਰੇਂਜ 'ਚ, ਸੱਠ ਸੱਤਰ ਹਜ਼ਾਰ ਕਿਲੋਮੀਟਰ ਸਿਰਫ ਚੱਲੀ ਕਾਰ।
ਪ੍ਰਾਈਸ ਕੀ ਦੱਸਿਆ ਜੀ ਇਹਦਾ?
ਸਰ, ਸਾਢੇ ਛੇ ਲੱਖ ਰੁਪਏ ਦੀ ਰੇਂਜ 'ਚ ਦੋ ਹਜ਼ਾਰ ਉੱਨੀ ਮਾਡਲ ਟਾਟਾ ਨੈਕਸਨ ਡੀਜ਼ਲ ਵਾਲੀ ਕਾਰ। ਇੰਟੀਰੀਅਰ ਫੈਬੂਲਸ ਹੈ, ਸਟੀਅਰਿੰਗ ਕੰਟਰੋਲ ਬ੍ਰਾਂਡ ਨਿਊ ਹੈ, ਮੈਟਿੰਗ ਸ਼ੈਟਿੰਗ A ਤੋਂ ਲੈ ਕੇ Z features ਹੀ ਕਾਰ ਦੇ ਇੰਨੇ ਕੁ ਪਿਆਰੇ ਹੈ ਕਿ ਤੁਸੀਂ ਤੁਹਾਨੂੰ ਕਰੇਟਾ ਦੇ ਮਾਤ ਦਿੰਦੀ ਹੈ ਕਾਰ। ਜਿੰਨੇ ਇੱਕ ਮੈਨੂੰ ਜਿੰਨੇ ਹਾਂ ਜਿੰਨੇ ਬਿਲਕੁਲ, ਜਿੰਨੇ ਇੱਕ ਮਿੰਨੀ ਐਸਯੂਵੀ ਲੈਣਾ ਚਾਹੁੰਦਾ ਹੈ, ਜੋ ਮਤਲਬ ਜਿਹੜਾ ਕਸਟਮਰ ਚਾਹੁੰਦਾ ਕਿ ਮੈਂ ਇੱਕ ਮਿੰਨੀ ਐਸਯੂਵੀ ਲਵਾਂ।
ਔਰ ਭਾਜੀ, ਪਿਕਅਪ ਤਾਂ ਪਿਕਅਪ ਹੈ, ਸੇਫਟੀ ਵੀ ਬਹੁਤ ਅੱਛੀ ਹੈ ਇਸ ਕਾਰ ਦੀ। ਔਰ ਗਰਾਊਂਡ ਕਲੀਅਰੈਂਸ ਦੇਖ ਲਓ ਜੀ ਇਹਦੀ। ਇਹ ਤਾਂ ਉੱਪਰ ਚੜਾਈ ਹੈ, ਲੇਕਿਨ ਅਗਰ ਥੱਲੇ ਵੀ ਕਾਰ ਖੜੀ ਹੋਗੀ, ਇਸ ਦੀ ਗਰਾਊਂਡ ਕਲੀਅਰੈਂਸ ਬਹੁਤ ਅੱਛੀ ਹੈ।
ਅੱਜ ਤੁਹਾਨੂੰ ਬੈਕ ਸਾਈਡ ਲੈ ਕੇ ਜਾਂਦੇ ਆ, ਜਿਹੜੀ ਬੈਕ ਸਾਈਡ ਖੜੀਆਂ ਉੱਚੀਆਂ ਕਾਰਾਂ ਜਿਹਨੂੰ ਆਪਾਂ ਕਹਿੰਦੇ ਆ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਮਹਿੰਦਰਾ ਦੀ ਐਕਸਯੂਵੀ ਖੜੀ ਹੈ। ਠੀਕ ਹੈ ਜੀ, ਇਹ ਦੋ ਹਜ਼ਾਰ ਅਠਾਰਾਂ ਮਾਡਲ ਦੀ ਕਾਰ, ਡੀਜ਼ਲ ਓਨਰ ਕਾਰ, W ਸੱਤ ਮਾਡਲ, ਸਾਢੇ ਬਾਰਾਂ ਲੱਖ ਰੁਪਏ ਦੀ ਰੇਂਜ,
ਸਾਢੇ ਬਾਰਾਂ ਲੱਖ ਦੀ ਰੇਂਜ 'ਚ W ਸੱਤ ਦੋ ਹਜ਼ਾਰ ਅਠਾਰਾਂ ਮਾਡਲ,
ਅਠਾਰਾਂ ਮਾਡਲ ਦੀ ਕਾਰ। ਇਨੋਵਾ, ਟੋਇਟਾ ਇਨੋਵਾ ਕ੍ਰਿਸਟਾ ਜੀ, ਇਹ ਦੋ ਹਜ਼ਾਰ ਉੱਨੀ ਮਾਡਲ ਦੀ ਕਾਰ, ਜਿਹਨੂੰ ਆਪਾਂ ਮੰਤਰੀ ਸ਼ੰਤਰੀਆਂ ਦੀ ਕਾਰ ਕਹਿੰਦੇ ਆ।
ਮੰਤਰੀ ਦੀ ਕਾਰ।
Again V V I P number zero zero nine eight number, interior ਇੰਨਾ ਕੁ ਪਿਆਰਾ, ਅਲੋਇਜ਼ ਇੰਨੇ ਕੁ ਪਿਆਰਾ, ਆਫਟਰ ਮਾਰਕੀਟ ਲੱਗੇ, ਜੇਕੇ ਦੇ ਟਾਇਰ, ਬ੍ਰਾਂਡ ਨਿਊ ਟਾਇਰ। ਮਤਲਬ ਤੁਸੀਂ ਇਹ ਦੇਖੋ, ਇੱਕ ਸਿੰਗਲ ਪੈਨੀ ਨਹੀਂ ਆਪਾਂ ਨੂੰ ਕਾਰ ਦੇ ਉੱਪਰ ਲਾਣੀ ਪੈ ਰਹੀ। ਬਿਲਕੁਲ ਕਾਰ ਨੀਟ ਐਂਡ ਕਲੀਨ ਹੈਗੀ ਹੈ ਸਰ। ਬਿਲਕੁਲ ਨਵੀਂ ਕਾਰ ਵਿਦ ਅਲੋਏ ਟਾਇਰ, ਸਾਰੇ ਫੀਚਰਸ ਨਾਲ, ਲੋਨ ਦੀ ਸੁਵਿਧਾ ਔਨ ਟੇਬਲ ਅਵੇਲੇਬਲ। ਜਿੱਦਾਂ ਆਪਾਂ ਹਰ ਵੀਡੀਓ 'ਚ ਕਹਿੰਦੇ ਆ, ਤੁਸੀਂ ਪਰਸਨਲ ਨੰਬਰ ਨੌਂ ਚਾਰ ਛੇ ਚਾਰ ਇੱਕ ਇੱਕ ਦੋ ਤਿੰਨ ਚਾਰ ਪੰਜ ਤੇ ਮੈਨੂੰ WhatsApp ਕਰ ਸਕਦੇ ਹੋ। Aadhaar card, PAN card, ਬਿਜਲੀ ਦਾ ਬਿੱਲ, ਇਲੈਕਟ੍ਰਿਸਿਟੀ ਬਿੱਲ ਇਹ WhatsApp ਕਰ ਸਕਦੇ ਹੋ। ਬਿਜਲੀ ਦਾ ਬਿੱਲ ਜਿਹਦੇ ਮਰਜ਼ੀ ਨਾਮ ਤੇ ਆਂਦਾ ਹੋਵੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ WhatsApp ਕਰ ਸਕਦੇ ਹੋ। ਅਸੀਂ ਤੁਹਾਨੂੰ ਕੋਟੇਸ਼ਨ ਦੇ ਦਿਆਂਗੇ ਕਿ ਕਾਰ ਤੁਹਾਡਾ ਇੰਨਾ ਲੋਨ ਇਸ ਕਾਰ ਦੇ ਉੱਪਰ ਹੋ ਸਕਦਾ ਹੈ, ਕੋਈ ਵੀ ਕਾਰ ਜਿਹੜੀਆਂ ਤੁਸੀਂ ਦੇਖੀਆਂ।
ਤੇ ਭਾਜੀ, ਪ੍ਰਾਈਸ ਕੀ ਸੀ ਕ੍ਰਿਸਟਾ ਦਾ?
ਸਰ, ਜੋ ਤੁਹਾਨੂੰ ਦੱਸਿਆ, ਸਤਾਰਾਂ ਲੱਖ ਪੰਜਾਹ ਹਜ਼ਾਰ ਰੁਪਏ ਦੀ ਰੇਂਜ ਡਿਮਾਂਡ ਪ੍ਰਾਈਸ, ਬਾਕੀ ਔਨ ਟੇਬਲ ਨੈਗੋਸ਼ੀਏਬਲ। ਇਹ ਚ ਆਪਣੇ ਕੋਲ ਦੋ ਹਜ਼ਾਰ ਅਠਾਰਾਂ ਵਾਈਟ ਵੀ ਮਿਲ ਜਾਏਗੀ G four variant. ਇਹ ਚ ਆਪਣੇ ਕੋਲ ਦੋ ਹਜ਼ਾਰ ਬਾਈ ਆਟੋ ਵੀ ਮਿਲ ਜਾਏਗੀ, ਦੋ ਹਜ਼ਾਰ ਉੱਨੀ ਆਟੋ ਵੀ ਮਿਲ ਜਾਏਗੀ। We have a number of five to six Innova Crysta ਜਿਹੜੀਆਂ ਸਾਡੇ ਕੋਲ ਕਸਟਮਰ ਲਿਖਾ ਕੇ ਗਏ ਨੇ, ਜਿਹੜੀਆਂ ਸੇਲ 'ਚ ਅਵੇਲੇਬਲ ਨੇ।
ਤਾਂ ਦੋਸਤੋ, ਭਾਈ ਨੇ ਮਾਡਲ ਵੀ ਦੱਸਤੇ, ਆਟੋ ਮੈਨੂਅਲ ਵੀ ਦੱਸਤੀ, ਕਲਰ ਆਪਸ਼ਨ ਵੀ ਦੱਸਤੇ।
ਬਿਲਕੁਲ ਸਰ।
ਜਿਹਨੂੰ ਕ੍ਰਿਸਟਾ ਪਸੰਦ ਹੈ, ਨੰਬਰ ਭਾਈ ਦਾ ਵੀਡੀਓ 'ਚ ਚੱਲ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਭਾਈ ਨੂੰ ਆ ਕੇ ਕਾਰ ਦੇਖ ਸਕਦੇ ਹੋ। ਭਾਜੀ, next Mahindra T U V.
Sir, Mahindra T U V all time favourite car, ਜਿਹਦੇ ਤੋਂ ਆਪਾਂ ਮਤਲਬ ਜਿਹੜੀਆਂ ਕਿ ਅਸੀਂ ਡਿਲੀਵਰੀਆਂ ਜੰਮੂ, ਲੇਹ ਲਦਾਖ ਤੇ ਆਪਾਂ ਉਜੈਨ ਤੱਕ ਭੇਜਦੇ ਹਾਂ, ਉਹ ਮਹਿੰਦਰਾ T U V ਹੈ। ਇਹ ਛੇ ਲੱਖ ਚਾਲੀ ਹਜ਼ਾਰ ਰੁਪਏ ਦੀ ਡਿਮਾਂਡ ਪ੍ਰਾਈਸ 'ਚ T ten optional model, ਸਭ ਤੋਂ top end model, brand new car, ਦੋ ਹਜ਼ਾਰ ਅਠਾਰਾਂ ਮਾਡਲ, ਡੀਜ਼ਲ ਵਰਜਨ ਕਾਰ, ਬਾਕੀ ਔਨ ਟੇਬਲ ਨੈਗੋਸ਼ੀਏਬਲ। ਸਰ, ਇਸ ਵੀਡੀਓ ਦੀ ਖਾਸ ਥੋੜੇ ਪੈਸਿਆਂ 'ਚ ਚੰਗੀ ਕਾਰ, ਜਿਨ੍ਹਾਂ ਨੇ ਪੂਰੇ ਪਰਿਵਾਰ ਨਾਲ ਜਾਣਾ ਚਾਹੁੰਦਾ ਹੈ, ਦੋ ਹਜ਼ਾਰ ਬਾਰਾਂ ਮਾਡਲ ਦੀ ਸਕਾਰਪੀਓ। ਮਤਲਬ ਇਸ ਰੇਂਜ ਤੁਹਾਨੂੰ ਕਾਰ ਕਿਤੇ ਨਹੀਂ ਮਿਲਣੀ, ਉਹ ਹੈਗੀ ਇਹ ਜਿਹੜੀ ਪਿੱਛੇ ਖੜੀ ਦੋ ਹਜ਼ਾਰ ਬਾਰਾਂ ਮਾਡਲ ਦੀ ਸਕਾਰਪੀਓ। ਸਟੀਲ ਰਿਮ ਲੱਗੇ ਹੋਏ ਨੇ, ਟਾਇਰ ਪੰਦਰਾਂ ਇੰਚੀ ਨੇ, ਬਿਲਕੁਲ ਸੱਤਰ ਪਰਸੈਂਟ ਟਾਇਰ ਹੈ, ਇੰਟੀਰੀਅਰ ਦੀ ਨੀਟ ਐਂਡ ਕਲੀਨ ਹੈ, ਕਲਰ ਦੀ ਵਾਈਟ ਹੈ। ਇਹ ਸਿਰਫ ਆਪਾਂ ਤਿੰਨ ਲੱਖ ਰੁਪਏ ਚ ਰੇਂਜ ਤੁਹਾਨੂੰ ਕਾਰ ਆਪਾਂ ਦੇ ਦਿਆਂਗੇ ਸਰ,
ਦੋਸਤੋ, ਤਿੰਨ ਲੱਖ ਰੁਪਏ 'ਚ ਮਹਿੰਦਰਾ ਦੀ ਸਕਾਰਪੀਓ ਮਿਲ ਰਹੀ ਹੈ, Negotiable price, screen ਲੱਗੀ ਹੋਈ ਹੈ, ਡੀਜ਼ਲ ਕਾਰ ਹੈ, ਸੱਤ ਸੀਟਰ ਕਾਰ ਹੈ, ਇੱਕ ਫੈਮ
ਉਹ ਵੀ negotiable price. ਇੰਟੀਰੀਅਰ ਦੇਖੋ ਤੁਸੀਂ, ਫੈਬੂਲਸ ਹੈ, ਇੰਨਾ ਹੈਂਡ ਵਰਕ ਹੋਇਆ, ਪ੍ਰੋਪਰ ਏਅਰ ਕਰਾਫਟਡ ਦੇ ਵਿੱਚ ਲੈਦਰ ਲੱਗਾ ਹੈ ਰੂਫ ਤੇ। ਸੀਟ ਕਵਰਸ ਬਹੁਤ ਪਿਆਰੇ ਪਏ, with dip fitting seat covers ਪਏ ਨੇ, ਸੀਡੀ ਸਿਸਟਮ ਟੱਚ ਵਾਲਾ ਲੱਗਾ, speaker, each and everything, steel rim ਲੱਗੇ ਆ।
ਕਾਰ ਦੇਖ ਲਓ ਜੀ, ਮਾਈਕਰੋ ਹਾਈਬ੍ਰਿਡ ਹੈ ਸਕਾਰਪੀਓ, ਦੋ ਹਜ਼ਾਰ ਬਾਰਾਂ ਮਾਡਲ।
ਸਰ, ਬਾਰਾਂ ਮਾਡਲ, ਤਿੰਨ ਲੱਖ ਰੁਪਏ ਦੀ ਰੇਂਜ ਚ, ਪੰਜਾਹ ਸੱਠ ਹਜ਼ਾਰ ਰੁਪਏ ਦੇ ਕੇ ਬਾਕੀ ਸਾਰਾ ਲੋਨ ਅਵੇਲੇਬਲ। ਭਾਜੀ, ਸਾਥੀ ਦੂਜੀ ਕਾਰ ਬਾਅਦ ਚੋਂ, ਸਭ ਤੋਂ ਪਹਿਲਾਂ ਕਾਰ ਦੇ ਅਲੋਏ ਦੇਖੋ ਨਿਓਸ ਕੰਪਨੀ ਦੇ, ਜੋ ਅੱਜ ਕੱਲ ਦੇ ਟ੍ਰੈਂਡਿੰਗ ਅਲੋਏ, ਜਿਹੜੀਆਂ ਕਿ ਤੁਸੀਂ ਰੀਲਸ ਦੇਖ ਰਹੇ ਹੋ, ਸਭ ਹੀ ਇਸ ਅਲੋਏ ਤੇ ਚੱਲ ਰਹੀਆਂ। ਗੁੱਡਈਅਰ ਦੇ ਟਾਇਰਾਂ ਦੇ ਨਾਲ, ਬ੍ਰਾਂਡ ਨਿਊ ਅਲੋਏ ਦੇ ਨਾਲ, ਦੋ ਹਜ਼ਾਰ ਵੀਹ ਮਾਡਲ, ਚੱਲੀ ਸਿਰਫ ਬਾਈ ਹਜ਼ਾਰ ਕਿਲੋਮੀਟਰ, ਕਰੇਟਾ ਕਾਰ ਵੀਹ ਮਾਡਲ ਦੀ ਡੀਜ਼ਲ ਕਾਰ, ਅਲੋਏ ਟਾਇਰ ਐਕਸਟਰਾ ਘੈਂਟ, ਸਿਰਫ ਇੱਕ ਤੋਂ ਲੈ ਕੇ ਜ਼ੀਰੋ ਤੱਕ ਐਂਡਲੈਸ ਕਾਰ, ਡਾਟਲੈਸ, ਸਕ੍ਰੈਚਲੈਸ ਕਾਰ ਜਿਹਨੂੰ ਆਪਾਂ ਕਹਿ ਸਕਦੇ ਹਾਂ। ਐਂਡਰੋਇਡ ਪਲੇਅਰ ਦੇ ਨਾਲ ਇਹ ਕਾਰ ਸਵਾ ਗਿਆਰਾਂ ਲੱਖ ਰੁਪਏ ਦੀ ਡਿਮਾਂਡ ਪ੍ਰਾਈਸ, ਬਾਕੀ ਔਨ ਟੇਬਲ ਨੈਗੋਸ਼ੀਏਬਲ।
ਬਹੁਤ ਵਧੀਆ ਭਾਜੀ, ਬਹੁਤ ਅੱਛੀ ਨੀਟ ਐਂਡ ਕਲੀਨ ਕਾਰ ਹੈ। ਅਲੋਏ ਵੀਲਸ ਤੁਸੀਂ ਦੇਖ ਲਏ ਆ, ਚਲਦੇ ਨੈਕਸਟ ਤੇ।
ਦੋ ਹਜ਼ਾਰ ਅਠਾਰਾਂ ਮਾਡਲ ਦੀ ਅਮੇਜ਼ ਪੈਟਰੋਲ, ਪੈਟਰੋਲ ਚ ਅਠਾਰਾਂ ਮਾਡਲ ਅਮੇਜ਼, ਚੱਲੀ ਛੱਬੀ ਹਜ਼ਾਰ, ਤੁਹਾਨੂੰ ਸਾਢੇ ਪੰਜ ਲੱਖ ਰੁਪਏ ਡਿਮਾਂਡ ਪ੍ਰਾਈਸ, ਬਾਕੀ on table negotiable. Sir, Tata Safari, ਜਿਹੜੀ ਕਿ ਪੁਰਾਣੀ ਵੀ ਸ਼ਾਨ ਸੀ ਤਾਂ ਹੁਣ ਵੀ ਸ਼ਾਨ ਹੈ, ਦੋ ਹਜ਼ਾਰ ਬਾਈ ਮਾਡਲ ਦੀ ਸਾਢੇ ਸੋਲਾਂ ਲੱਖ ਰੁਪਏ ਦੀ ਡਿਮਾਂਡ ਪ੍ਰਾਈਸ ਚ ਵਿਦ ਪੈਨਾਰੋਮਿਕ ਸਨਰੂਫ। ਤੁਸੀਂ ਸਨਰੂਫ ਦੇਖੋਗੇ ਤੇ ਤੁਸੀਂ ਕਹੋਗੇ ਮੈਂ ਕਾਰ ਹੀ ਇਹ ਲੈ ਕੇ ਜਾਣੀ ਹੈ। Manual car, diesel version car, sunroof ਵਾਲੀ ਕਾਰ, ਇੰਟੀਰੀਅਰ ਐਕਸੀਲੈਂਟ, ਮਜ਼ੇਦਾਰ, ਤੇ ਅੰਦਰ ਬੈਠ ਕੇ ਜਦੋਂ ਕਰੂਜ਼ ਕੰਟਰੋਲ, ਸਨਰੂਫ ਖੋਲ ਕੇ ਤੁਸੀਂ ਕਾਰ ਡਰਾਈਵ ਕਰੋਗੇ, ਤੁਸੀਂ ਆਪੇ ਕਹੋਗੇ ਕਿ ਕਾਰ 'ਚ ਇੱਕ ਫੀਲ ਹੈ।
ਪੈਨੋਰਾਮਿਕ ਰੂਫ ਹੈ, ਇੱਕ ਪ੍ਰੋਪਰ ਸੱਤ ਸੀਟਰ ਕਾਰ ਹੈ। ਭਾਜੀ, ਵੇਰੀਐਂਟ ਕਿਹੜਾ? ਐਕਸਜ਼ੈਡ ਪਲੱਸ ਹੈ ਕਾਰ ਦਾ?
ਸਰ, X Z model ਹੈ, ਡੀਜ਼ਲ ਵਰਜਨ ਕਾਰ ਹੈ, ਦੋ ਹਜ਼ਾਰ ਬਾਈ ਮਾਡਲ ਹੈ। ਸਾਢੇ ਸੋਲਾਂ ਲੱਖ ਰੁਪਏ ਦੀ ਡਿਮਾਂਡ ਪ੍ਰਾਈਸ 'ਚ, ਬਾਈ ਤੇਈ ਲੱਖ ਦੀ ਕਾਰ ਨਵੀਂ ਪੈਂਦੀ ਹੈ।
ਐਮਬੀਐਂਟ ਲਾਈਟਿੰਗ ਨਾਲ ਹੈ।
ਚੱਲੀ ਸਿਰਫ ਇੱਕੀ ਬਾਈ ਹਜ਼ਾਰ ਕਿਲੋਮੀਟਰ, ਨੰਬਰ ਵਧੀਆ, ਬਿਲਕੁਲ ਨਵੀਂ ਕਾਰ। ਜਿਨ੍ਹਾਂ ਦਾ ਮਨ ਹੈ ਆਫ ਰੋਡਿੰਗ ਤੇ ਜਾਣ ਲਈ ਜਾਂ ਪੂਰਾ ਸਨਰੂਫ ਖੋਲ ਕੇ ਚਲਾਉਣ ਲਈ, ਉਹ ਕਾਰ ਇਹ ਲੈ ਕੇ ਜਾਣ। ਸਰ, ਟਾਟਾ ਦੀ ਪੰਚ, ਜਿਹੜੀ ਤੁਸੀਂ ਸੁਣੀ ਨਹੀਂ ਹੋਣੀ ਕਾਰ ਕਦੀ, ਪਰ ਇਹ ਕਾਰ ਇੰਨੀ ਕੁ ਫੀਚਰ ਵਾਲੀ ਕਾਰ ਹੈ, ਆਟੋਮੈਟਿਕ ਇਹਦਾ ਇੰਨਾ ਕੁ ਕਾਮਯਾਬ ਹੈ ਕਿ ਤੁਸੀਂ ਮਤਲਬ ਐਂਡਲੈਸ ਫੀਚਰਸ ਦੇ ਨਾਲ, ਅਲੋਏ ਵੀਲਸ ਦੇ ਨਾਲ, ਟਾਇਰ ਨਵੇਂ। ਤੁਸੀਂ ਆ ਤੁਸੀਂ ਡੀਆਰਐਲ ਲੈਂਪ ਦੇਖੋ, ਕਿਆ ਕਲਾਸ ਬਣਾਇਆ, ਵਿਦ ਕ੍ਰੋਮ ਫਿਨਿਸ਼ ਬਣਾਤੀ, ਇੰਟੀਰੀਅਰ ਫੈਬੂਲਸ ਕਰ ਦਿੱਤਾ, ਐਕਸਟੀਰੀਅਰ ਬਹੁਤ ਸੋਹਣਾ।
ਭਾਜੀ, ਕਿਹੜੇ ਸਾਲ ਦਾ ਮਾਡਲ ਹੈ ਕਾਰ ਦਾ?
ਇਹ ਦੋ ਹਜ਼ਾਰ ਬਾਈ ਮਾਡਲ ਆਟੋਮੈਟਿਕ ਕਾਰ ਹੈ ਸਰ, ਪੁਸ਼ ਬਟਨ ਸਟਾਰਟ ਆ ਗਈ, ਬਲੂ ਲਾਈਨਿੰਗ ਦੇ ਨਾਲ, ਬਲੂ ਟੇਪਿੰਗ ਦੇ ਨਾਲ। ਤੁਸੀਂ ਦੇਖ ਸਕਦੇ ਹੋ ਜਿਹੜੇ ਏਸੀ ਵੈਂਟਸ ਕਿੰਨੇ ਪਿਆਰੇ ਬਿਲਟ ਨੇ। Interior seat covers, Android player, steering control, automatic version car ਹੈ ਸਰ। ਇਸ ਕਾਰ ਮਤਲਬ ਬਿਲਕੁਲ ਡਾਟਲੈਸ ਕਾਰ, ਜਿਹਨੂੰ ਕਹਿੰਦੇ ਆਪਾਂ ਫਰੈਸ਼ ਕਾਰ।
ਭਾਜੀ, ਤੇ ਕੁਝ ਵੀ ਨਹੀਂ, ਸਿਰਫ ਤੇਰਾਂ ਹਜ਼ਾਰ ਕਿਲੋਮੀਟਰ ਚੱਲੀ ਹੈ।
ਬਿਲਕੁਲ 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 ਸਰ, ਫਰੈਸ਼ ਕਾਰ ਹੈ।
ਤੇ ਦੋਸਤੋ, ਦੇਖੋ ਕਿੰਨੇ ਸਾਰੇ ਫੀਚਰ ਤੁਹਾਨੂੰ ਮਿਲ ਰਹੇ।
ਲਗਭਗ ਸਾਢੇ ਦਸ ਲੱਖ ਦੀ ਕਾਰ ਨਵੀਂ ਪੈਂਦੀ ਹੈ, ਅੱਠ ਲੱਖ ਤੀਹ ਹਜ਼ਾਰ ਰੁਪਏ ਦੀ ਰੇਂਜ 'ਚ ਡਿਮਾਂਡ ਪ੍ਰਾਈਸ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ।
ਬਾਕੀ ਔਨ ਟੇਬਲ ਨੈਗੋਸ਼ੀਏਬਲ ਔਰ ਫਾਈਨੈਂਸ ਇਸ ਤੇ ਵੀ ਅਵੇਲੇਬਲ ਹੈ।
ਹਾਂਜੀ, ਅਵੇਲੇਬਲ ਹੈ ਸਰ।
ਬਹੁਤ ਵਧੀਆ ਜੀ। ਤੇ ਪਿੱਛੇ ਦੋਸਤੋ ਕਰੇਟਾ ਕ੍ਰਿਸਟਾ ਖੜੀ ਹੈ, ਜਿਹਦਾ ਭਾਜੀ ਨੇ ਤੁਹਾਨੂੰ ਬਾਹਰ ਵੀ ਦਿਖਾਈ ਸੀ ਕਾਰ।
ਸਰ, ਕ੍ਰਿਸਟਾ ਫੇਰ ਉਹੀ, ਬਿਲਕੁਲ ਸਰ, ਡੀਜ਼ਲ ਵਰਜਨ ਕਾਰ, ਦੋ ਹਜ਼ਾਰ ਅਠਾਰਾਂ ਮਾਡਲ, ਸੋਲਾਂ ਲੱਖ ਰੁਪਏ ਦੀ ਰੇਂਜ, ਆਟੋਮੈਟਿਕ ਕਾਰ ਹੈ ਸਰ। ਬਾਹਰ ਆਪਾਂ ਤੁਹਾਨੂੰ ਮੈਨੂਅਲ ਵਰਜਨ ਦਿਖਾਇਆ ਸੀ, ਹੁਣ ਤੁਹਾਨੂੰ ਅਸੀਂ ਆਟੋ ਵਰਜਨ ਦਿਖਾਉਣ ਲੱਗੇ ਹਾਂ। ਟਾਇਰ ਬਿਲਕੁਲ ਨਵੇਂ ਨੇ, ਅਲੋਇਸ ਕੰਪਨੀ ਵਾਲੇ ਨਾਲ ਆਉਂਦੇ ਨੇ, ਪ੍ਰੋਜੈਕਟਰ ਲੈਂਪ ਚ ਆਉਂਦੀ ਹੈ। ਬਿਲਕੁਲ ਏ ਕਲਾਸ ਕਾਰ ਹੈ ਜਿਹਨੂੰ ਆਪਾਂ ਕਹਿੰਦੇ ਆ। ਇੱਕ ਲੱਖ ਅੱਠ ਹਜ਼ਾਰ ਕਿਲੋਮੀਟਰ ਚੱਲੀ, power steering, power window, C D system broad ਲੱਗਾ, Android player, automatic car, diesel version car.
ਤੇ ਜੀ ਆਟੋ ਆ ਦੋਸਤੋ, ਦੋ ਹਜ਼ਾਰ ਕਿਹੜਾ ਮਾਡਲ ਦੱਸਿਆ ਭਾਜੀ?
ਸਰ, ਦੋ ਹਜ਼ਾਰ, ਬਹੁਤ ਵਧੀਆ ਕਾਰ, ਸਿਰਫ ਲਗਭਗ ਤੁਹਾਨੂੰ ਸੋਲਾਂ ਲੱਖ ਰੁਪਏ ਦੀ ਰੇਂਜ ਮਿਲ ਜੇਗੀ ਸਰ, ਦੋ ਹਜ਼ਾਰ ਅਠਾਰਾਂ ਮਾਡਲ ਕਾਰ।
ਦੋ ਹਜ਼ਾਰ ਅਠਾਰਾਂ ਜੀ ਆਟੋਮੈਟਿਕ ਚ।
ਹਾਂਜੀ ਹਾਂਜੀ
ਬਹੁਤ ਵਧੀਆ ਜੀ। ਨੈਕਸਟ ਚੱਲਦੇ ਹਾਂ Hyundai Creta, ਇੱਕ ਹੋਰ ਆਟੋਮੈਟਿਕ ਵਰਜ਼ਨ ਕਾਰ ਖੜੀ ਹੈ।
ਸਰ, ਇਹ ਟੌਪ ਮਾਡਲ ਚ ਆ ਜਾਂਦੀ ਹੈ। ਤੁਹਾਨੂੰ ਦੱਸਣਾ, ਕ੍ਰੋਮ ਹੈਂਡਲਸ ਆ ਜਾਂਦੇ ਨੇ, ਅਲੋਇਜ਼ ਉੱਪਰ ਆ ਜਾਂਦੇ, ਸਤਾਰਾਂ ਇੰਚਸ ਆ ਜਾਂਦੇ ਨੇ, ਮਿਚਲਿਨ ਦੇ ਟਾਇਰ ਲੱਗੇ ਹੋਏ ਨੇ।
ਆਹ ਦੇਖੋ,
ਇਸ ਕਾਰ ਨੂੰ ਆਟੋਮੈਟਿਕ ਕਾਰ ਆ ਜਾਂਦੀ ਹੈ। ਇਹ ਵੀ ਬਹੁਤ ਰੇਅਰ ਕਰੇਟਾ ਮਿਲਦੀ ਹੈ, ਪਰ ਤੁਹਾਨੂੰ ਅਸੀਂ ਕਾਰ ਰੇਅਰ ਕਰੇਟਾ ਵੀ ਦੇ ਰਹੇ ਹਾਂ। ਦੋ ਹਜ਼ਾਰ ਸਤਾਰਾਂ ਮਾਡਲ ਚ ਕਾਰ ਹੈ, ਦੋ ਹਜ਼ਾਰ ਸੌਰੀ ਦੋ ਹਜ਼ਾਰ ਸੋਲਾਂ model, S X optional model car ਹੈ, ਨੌਂ ਲੱਖ ਚਾਲੀ ਹਜ਼ਾਰ ਰੁਪਏ ਦੀ ਰੇਂਜ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ।
ਬਾਕੀ ਔਨ ਟੇਬਲ ਨੈਗੋਸ਼ੀਏਬਲ। ਭਾਜੀ, ਅੱਜ ਕਾਫੀ ਸਾਰੀ ਆਟੋਮੈਟਿਕ ਕਾਰਾਂ ਦਾ ਸਟਾਕ ਲੈ ਕੇ ਆਏ ਹੋ।
ਸਰ, ਆਟੋਮੈਟਿਕ ਕਾਰ ਅੱਜਕੱਲ ਟ੍ਰੈਂਡਿੰਗ ਤੇ ਹੈ, ਇਸ ਕਰਕੇ ਕਸਟਮਰ ਕਲਾਇੰਟ ਮੰਗਦਾ ਆਟੋ ਕਾਰ। ਇਸ ਕਰਕੇ ਅਸੀਂ ਤੁਹਾਡੇ ਲਈ ਸਿਰਫ ਤੁਹਾਡੇ ਚੈਨਲ ਤੇ ਆਟੋਮੈਟਿਕ ਕਾਰ ਲੈ ਕੇ ਆਏ ਹਾਂ, ਜਿੱਦਾਂ ਕਰੇਟਾ, ਜਿੱਦਾਂ ਟਾਟਾ ਪੰਚ, ਜਿੱਦਾਂ ਇਨੋਵਾ ਕ੍ਰਿਸਟਾ। ਇਹ ਇਸੇ ਕਰਕੇ ਸਪੈਸ਼ਲੀ ਆਟੋ ਕਾਰ ਦਾ ਟ੍ਰੈਂਡ ਆ ਰਿਹਾ, ਇਸ ਕਰਕੇ ਤੁਹਾਡੇ ਕੋਲ ਆਟੋ ਕਾਰਸ ਲੈ ਕੇ ਆਏ ਹਾਂ।
ਬਹੁਤ ਵਧੀਆ ਜੀ। ਭਾਜੀ, ਇੱਕ ਵਰਨਾ ਵੀ ਖੜੀ ਹੈ, ਵਰਨਾ ਬਾਰੇ ਵੀ ਦੱਸੋ ਜੀ।
ਇਸ ਤੋਂ ਬਾਅਦ ਸਰ, ਵਰਨਾ ਬਿਊਟੀਫੁਲ ਕਾਰ, ਪੰਜਾਬ ਦੀ ਰਜਿਸਟ੍ਰੇਸ਼ਨ, ਵਾਈਟ ਕਲਰ 'ਚ, ਟਾਇਰ ਨਵੇਂ ਵਰਗੇ, ਅਲੋਇਜ਼ ਲੱਗੇ। ਪਲੱਸ ਪੁਆਇੰਟ ਕੀ ਹੈ? ਸਨਰੂਫ ਵਾਲੀ ਕਾਰ ਹੈ, ਕ੍ਰੋਮ ਦੇ ਹੈਂਡਲਸ ਹੈ, ਸਭ ਤੋਂ ਟੌਪ ਮਾਡਲ, ਵੈਂਟੀਲੇਟਰ ਸੀਟਾਂ 'ਚ ਹੈ।
ਤੇ ਇਹ ਵੀ ਆਟੋਮੈਟਿਕ ਟਰਾਂਸਮਿਸ਼ਨ ਹੈ।
ਦੋ ਹਜ਼ਾਰ ਉੱਨੀ ਮਾਡਲ, ਦੋ ਹਜ਼ਾਰ ਉੱਨੀ ਮਾਡਲ ਹੈ, ਦਸ ਲੱਖ ਸੱਤਰ ਹਜ਼ਾਰ ਰੁਪਏ ਦੀ ਰੇਂਜ 'ਚ ਕਾਰ ਹੈ, ਬਿਲਕੁਲ ਫਰੈਸ਼ ਕਾਰ ਐ, ਏ ਕਲਾਸ ਕਾਰ ਜਿਹਨੂੰ ਆਪਾਂ ਕਹਿੰਦੇ ਆ।
ਕਿੰਨੀ ਕਿਲੋਮੀਟਰ ਚੱਲੀ ਦੱਸੀ ਹੈ?
ਸਰ, ਇਹ ਲਗਭਗ ਕਾਰ ਜਿਹੜੀ ਡਰਿਵਨ ਹੈਗੀ ਛਿਆਨਵੇਂ ਹਜ਼ਾਰ ਕਿਲੋਮੀਟਰ ਹੈ।
ਵਿਦ ਰਿਕਾਰਡ।
ਬਿਲਕੁਲ ਸਰਵਿਸ।
ਤੇ ਪ੍ਰਾਈਸ ਕੀ ਰਹਿਣ ਵਾਲਾ ਹੈ?
ਸਰ, ਲਗਭਗ ਦਸ ਲੱਖ ਅੱਸੀ ਹਜ਼ਾਰ ਡਿਮਾਂਡ ਹੈ, on table negotiable ਹੈ।
On table negotiable. New shape the Hyundai Verna, ਬਹੁਤ ਵਧੀਆ ਭਾਜੀ। ਤੇ ਫਾਈਨੈਂਸ ਕਿੰਨੇ ਪਰਸੈਂਟ ਹੋ ਜਾਏਗੀ ਇਹ?
ਸਰ, ਫਾਈਨਾਂਸ ਸੱਤਰ ਤੋਂ ਅੱਸੀ ਪਰਸੈਂਟ ਅਵੇਲੇਬਲ ਹੈ। ਡਾਕੂਮੈਂਟਸ ਆਲਰੇਡੀ ਤੁਹਾਨੂੰ ਵੀਡੀਓ ਦੱਸਿਆ, Aadhaar card, PAN card ਚਾਹੀਦਾ, ਇਲੈਕਟ੍ਰਿਸਿਟੀ ਬਿੱਲ ਚਾਹੀਦਾ ਘਰ ਦਾ, ਜਿਸ ਮਰਜ਼ੀ ਨਾਮ ਤੇ ਹੋਵੇ, ਛੇ ਮਹੀਨੇ ਦੀ ਬੈਂਕ ਸਟੇਟਮੈਂਟ ਚਾਹੀਦੀ ਹੈ। ਤੁਸੀਂ ਇਹ ਸਾਰੀਆਂ ਚੀਜ਼ਾਂ ਸਾਨੂੰ WhatsApp ਕਰ ਦਿਓ। ਜਿਹੜੀ ਕਾਰ ਤੁਹਾਨੂੰ ਪਸੰਦ ਆ, ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਸ਼ੇਅਰ ਕਰ ਦਿਓ। ਬਾਕੀ ਹੋਰ ਡਿਟੇਲਸ ਲਈ ਸਾਡਾ Instagram page ਹੈ ਕ੍ਰਿਸਟਲ ਕਾਰ ਬਾਜ਼ਾਰ, ਇਕੱਠਾ ਲਿਖੋਗੇ, ਉਹਨੂੰ ਫੋਲੋ ਕਰ ਲਓ। ਰੀਸੈਂਟ ਅਪਡੇਟਸ ਉਹ 'ਚ ਹੁੰਦੇ ਰਹਿੰਦੇ ਨੇ, ਹਰ ਕਾਰ ਦੀ ਡਿਟੇਲ ਉਹ 'ਚ ਪੈਂਦੀ ਰਹਿੰਦੀ ਹੈ ਡੇਲੀ ਬੇਸਿਸ ਤੇ। ਬਾਕੀ ਤੁਸੀਂ ਭਾਜੀ ਚੈਨਲ ਦਾ ਸਬਸਕ੍ਰਾਈਬ ਕਰੋ ਤੇ ਫਾਲੋਅਰਸ ਭਾਈ ਦੇ ਬਣੋ।
ਹੈਲੋ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇੱਕ ਹੋਰ ਨਿਊ ਵੀਡੀਓ 'ਚ। ਤਾਂ ਅੱਜ ਆਪਾਂ ਆ ਰੱਖੇ ਹਾਂ ਕ੍ਰਿਸਟਲ ਕਾਰ ਬਾਜ਼ਾਰ, ਜੋ ਕਿ ਹੈ ਜਲੰਧਰ ਸਿਟੀ ਤੇ। ਤੇ ਅੱਜ ਸਾਡੇ ਨਾਲ ਨੇ ਦਮਨਦੀਪ ਭਾਜੀ ਕ੍ਰਿਸਟਲ ਕਾਰ ਬਾਜ਼ਾਰ ਤੋਂ। ਭਾਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਭਾਜੀ, ਸਤਿ ਸ੍ਰੀ ਅਕਾਲ ਸਾਰੇ ਵਿਊਅਰ ਨੂੰ। ਸਾਰੇ ਵਿਊਅਰ ਸਾਨੂੰ ਇੰਨਾ ਪਿਆਰ ਦਿੰਦੇ ਆ, ਤੁਹਾਡੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਕਿ ਤੁਹਾਡੇ ਲਈ ਅਸੀਂ ਨਵੀਆਂ ਨਵੀਆਂ ਕਾਰਾਂ ਲੱਭ ਕੇ ਲਿਆਉਂਦੇ ਆ।
ਦਮਨ ਭਾਜੀ, ਅੱਜ ਕੀ ਲੈ ਕੇ ਆਏ ਹੋ ਜੀ?
ਬਹੁਤ ਚੀਜ਼ਾਂ ਲੈ ਕੇ ਆਏ ਆ, ਪਿੱਛੇ ਤੁਹਾਡੇ ਖੜੀਆਂ ਟਾਟਾ ਲੈ ਕੇ ਆਏ ਆ, ਮਰੂਤੀ ਹੈ, ਆਈ ਟਵੰਟੀ ਹੈ, ਹੰਡਾਈ ਕਰੇਟਾ ਹੈ, ਬਹੁਤ ਸਾਰੀਆਂ ਕਾਰਾਂ, ਐਕਸਯੂਵੀ ਹੈ, ਇਨੋਵਾ ਹੈ।
ਤਾਂ ਗੱਡੀਆਂ ਭਾਜੀ ਦੋਸਤੋ ਕਾਫੀ ਸਾਰੀ ਲੈ ਕੇ ਆਏ, ਕ੍ਰਿਸਟਾ ਹੈ, ਐਕਸ ਵੀ ਪੰਜ ਡਬਲ ਹੈ। ਤਾਂ ਭਾਜੀ, ਪਹਿਲਾਂ ਕਿਹੜੀ ਕਾਰ ਤੋਂ ਸ਼ੁਰੂ ਕਰੀਏ?
ਪਹਿਲਾਂ ਕਰੇਟਾ ਤੋਂ ਸ਼ੁਰੂ ਕਰ ਲੈਂਦੇ ਸਰ।
ਤਾਂ ਚਲੋ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ Hyundai ਦੀ ਕਰੇਟਾ, ਜੋ ਸਭ ਤੋਂ ਡਿਮਾਂਡ 'ਚ ਰਹਿੰਦੀ ਹੈ ਔਰ ਭਾਜੀ ਦੇ ਸਟਾਕ 'ਚ ਹਮੇਸ਼ਾ ਅਵੇਲੇਬਲ ਰਹਿੰਦੀ ਹੈ। ਤੇ ਭਾਜੀ, ਦੱਸੋ ਕਾਰ ਦੇ ਬਾਰੇ 'ਚ।
ਬਿਲਕੁਲ ਸਰ, ਕਰੇਟਾ ਤਾਂ ਦੇਖੋ ਇੱਕ ਵੀਵੀਆਈਪੀ ਨੰਬਰ ਹੈ, ਜ਼ੀਰੋ ਜ਼ੀਰੋ ਦੋ ਨੌਂ ਨੰਬਰ ਹੈ, ਦੋ ਹਜ਼ਾਰ ਉੱਨੀ ਮਾਡਲ ਦੀ ਕਾਰ ਆ। ਅਲਾਇਸ ਤੁਸੀਂ ਦੇਖ ਸਕਦੇ ਹੋ, ਓਰੀਜਨਲ ਕੰਪਨੀ ਵਾਲੇ ਟਾਇਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹਾਰਡਲੀ ਹਜ਼ਾਰ ਦੋ ਹਜ਼ਾਰ ਕਿਲੋਮੀਟਰ ਚੱਲੇ, ਬਿਲਕੁਲ ਨਵੇਂ ਫਰੈਸ਼ ਕਾਰ ਹੈ, ਦੋ ਹਜ਼ਾਰ ਉੱਨੀ ਮਾਡਲ ਚ ਕਾਰ ਹੈ। ਤੁਸੀਂ ਕਾਰ ਦਾ ਇੰਟੀਰੀਅਰ ਦੇਖ ਸਕਦੇ ਹੋ, ਬਿਲਕੁਲ ਫਰੈਸ਼ ਇੰਟੀਰੀਅਰ ਹੈ।
ਇੱਕ ਵਾਰ ਇੰਟੀਰੀਅਰ ਦਿਖਾ ਦਿੰਦੇ ਤੁਹਾਨੂੰ ਕਾਰ ਦਾ, ਵਾਈਟ ਵਿਦ ਬਲੈਕ ਹੈ। ਤੇ ਭਾਜੀ, ਵੇਰੀਐਂਟ ਕਿਹੜਾ ਹੈ ਕਾਰ ਦਾ?
ਸਰ, ਇਹ E plus variant ਹੈ ਜੀ, ਦੋ ਹਜ਼ਾਰ ਉੱਨੀ ਮਾਡਲ, ਇੱਕ ਪੁਆਇੰਟ ਚਾਰ ਚ ਆਏਗੀ, ਜਿਹਦੀ ਐਵਰੇਜ ਬਹੁਤ ਅੱਛੀ ਖਾਸੀ ਹੁੰਦੀ ਹੈ।
ਵੀਹ ਬਾਈ ਐਵਰੇਜ ਵਾਲੀ।
ਹਾਂਜੀ, ਮੈਨੂੰ ਐਂਡਰੋਇਡ ਪਲੇਅਰ ਆਲਰੇਡੀ ਫਿਟਡ ਹੈ, ਲੈਦਰ ਸੀਟ ਕਵਰਸ ਨੇ, ਸਟੀਅਰਿੰਗ ਸਟੀਅਰਿੰਗ ਕਵਰ ਹੈ, ਸਟੀਅਰਿੰਗ ਕੰਟਰੋਲਸ ਹੈ, each and everything has been fitted। Car ਬਿਲਕੁਲ ਨਵੀਂ, ਸੱਤ ਡੀ ਮੈਟਸ ਦੇ ਨਾਲ, power steering, power window, alloys, tyres, each and everything, ਸਭ ਕੁਝ ਕਲਾਸ ਫਿੱਟ ਹੈ, ਕੋਈ ਦਿੱਕਤ ਨਹੀਂ ਕਿਸੇ ਕਾਰ 'ਚ। ਤੁਸੀਂ ਕਾਰ ਆ ਕੇ ਡੀਜ਼ਲ ਪਵਾ ਕੇ ਬਸ ਚਲਾਣੀ ਹੈ।
ਤੇ ਭਾਜੀ, ਪੈਸੇ ਕਾਰ ਦੇ?
ਸਰ, ਇਹ ਸਵਾ ਨੌ ਲੱਖ ਰੁਪਏ ਦੀ ਰੇਂਜ ਆਪਾਂ ਤੁਹਾਨੂੰ ਕਾਰ ਲੈ ਕੇ ਦੇਵਾਂਗੇ।
ਦੋ ਹਜ਼ਾਰ ਉੱਨੀ ਮਾਡਲ,
ਦੋ ਹਜ਼ਾਰ ਉੱਨੀ ਮਾਡਲ, ਸਵਾ ਨੌ ਲੱਖ ਰੁਪਏ ਦੀ ਤੁਹਾਨੂੰ ਲੈ ਕੇ ਦੇਵਾਂਗੇ ਕਾਰ।
ਬਹੁਤ ਵਧੀਆ ਭਾਜੀ। ਤਾਂ ਦੋਸਤੋ, ਭਾਈ ਨੇ ਕਾਰ ਦੱਸਤੀ ਹੈ, ਉੱਨੀ ਮਾਡਲ ਹੈ। ਗ੍ਰਿਲ ਤੋਂ ਜਿਹੜੇ ਲੋਕਾਂ ਨੇ ਕਰੇਟਾ ਰੱਖੀ ਹੈ, ਜਿਹੜੇ ਜਾਣਦੇ ਆ, ਗ੍ਰਿਲ ਤੋਂ ਦੇਖ ਲੀਜੀਏ। ਪੀ ਬੀ ਸੱਠ ਨੰਬਰ ਹੈ, ਜ਼ੀਰੋ ਜ਼ੀਰੋ ਦੋ ਛੇ ਮਿਲੇਗਾ। ਫੈਂਸੀ ਨੰਬਰ ਭਾਜੀ ਨਾਲ ਦੇਂਗੇ। ਨੈਕਸਟ ਆਈ ਟਵੰਟੀ, ਭਾਈ ਦੱਸੋ ਜੀ ਆਈ ਟਵੰਟੀ ਬਾਰੇ।
ਸਰ, ਆਈ ਟਵੰਟੀ ਜਿੱਦਾਂ ਕਿ ਤੁਸੀਂ ਦੇਖ ਲਿਆ ਕਿ ਬਹੁਤ ਅੱਜ ਕੱਲ ਦੀ ਜੋ ਚਲਦੀ ਕਾਰ ਹੈ, ਦੋ ਹਜ਼ਾਰ ਅਠਾਰਾਂ ਮਾਡਲ ਆਸਥਾ ਮਾਡਲ ਦੀ ਕਾਰ ਹੈ, ਅਠਾਰਾਂ ਮਾਡਲ ਦੀ, ਬਿਲਕੁਲ ਫੌਗ ਲੈਂਪਸ ਕੰਪਨੀ ਫਿਟਡ ਨਾਲ ਆਉਂਦੇ ਨੇ, ਅਲੋਇਜ਼ ਬਹੁਤ ਪਿਆਰੇ ਜਿਹੜੇ ਨਾਲ ਓਰੀਜਨਲ ਆਉਂਦੇ ਨੇ, ਟਾਇਰ ਆਈਲਿੰਕ ਦਾ ਉਹ ਵੀ ਬ੍ਰਾਂਡ ਨਿਊ, ਹਜ਼ਾਰ ਕਿਲੋਮੀਟਰ ਚੱਲੇ, ਬਿਲਕੁਲ ਪੰਜ ਸੱਤ ਸੌ ਕਿਲੋਮੀਟਰ ਚੱਲੇ ਟਾਇਰ। ਇੰਟੀਰੀਅਰ ਦੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਏ ਕਲਾਸ ਇੰਟੀਰੀਅਰ ਦੀ ਹੈ। ਸਟੀਅਰਿੰਗ ਕੰਟਰੋਲ ਕਵਰ ਆ ਜਾਂਦਾ ਹੈ, ਸਟੀਅਰਿੰਗ ਕੰਟਰੋਲ ਆ ਜਾਂਦਾ ਹੈ, ਉਸ ਤੋਂ ਬਾਅਦ ਐਂਡਰੋਇਡ ਪਲੇਅਰ ਆ ਜਾਂਦਾ ਵਿਦ ਨੈਵੀਗੇਸ਼ਨ, ਜਿਹੜਾ ਸਟੀਰੀਓ ਜਿਹੜਾ ਕੰਪਨੀ ਫਿਟਡ ਆਂਦਾ ਉਹ ਮਾਡਲ ਹੈ।
ਇਹ ਭਾਜੀ ਆਸਟਾ ਆਪਸ਼ਨਲ ਹੈ ਕਾਰ?
ਸਰ, ਇਹ ਆਸਥਾ ਮਾਡਲ ਹੈ। ਆਸਥਾ ਆਪਸ਼ਨਲ 'ਚ ਪੁਸ਼ ਬਟਨ ਸਟਾਰਟ ਵੀ ਆਂਦਾ ਹੈ, ਇਹ ਬਿਨਾ ਪੁਸ਼ ਬਟਨ ਸਟਾਰਟ ਤੋਂ ਹੈ। ਚੱਲੀ ਸਿਰਫ ਲਗਭਗ ਅਠਾਹਠ ਉਣਾਸੀ ਚੱਲੀ, first owner, single hand car driven.
ਆਹ ਦੇਖੋ। ਤੇ ਭਾਜੀ ਪ੍ਰਾਈਸ ਕਾਰ ਦਾ?
ਉਹ ਸਰ, ਪ੍ਰਾਈਸ ਵੀ ਕਰ ਲਾਂਗੇ। ਤੁਸੀਂ ਕਾਰ ਦੇਖੋ, ਦੋ ਹਜ਼ਾਰ ਅਠਾਰਾਂ ਮਾਡਲ ਕਾਰ ਹੈ, ਸੱਤ ਲੱਖ ਅੱਸੀ ਹਜ਼ਾਰ ਦੀ ਡਿਮਾਂਡ 'ਚ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ।
ਸਿਰਫ ਸੱਤ ਲੱਖ ਅੱਸੀ ਹਜ਼ਾਰ ਦੀ?
ਬਿਲਕੁਲ ਜੀ,
ਮਤਲਬ ਨਵੀਂ ਕਾਰ ਨਾਲੋਂ ਚਾਰ ਪੰਜ ਲੱਖ ਸੇਵ ਹੋ ਰਹੇ ਹੈ।
ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ ਜੀ। ਅਗਲੀ ਚੱਲਦੇ ਹਾਂ ਦੋਸਤੋ, ਸਵਿਫਟ, ਜੋ ਸਭ ਤੋਂ ਹਾਈ ਡਿਮਾਂਡ ਦੀ ਮਾਰਕੀਟ 'ਚ।
ਸਰ, ਸਵਿਫਟ ਦੇ ਤੁਸੀਂ ਅਲੋਏ ਟਾਇਰ ਹੀ ਦੇਖੋਗੇ ਤਾਂ ਲਗਭਗ ਪੰਜਾਹ ਹਜ਼ਾਰ ਰੁਪਏ ਦੇ ਅਲੋਏ ਟਾਇਰ ਹੀ ਲੱਗੇ, ਜੇਕੇ ਦਾ ਟਾਇਰ ਲੱਗਾ, ਅਲੋਏ ਬਿਲਕੁਲ ਨਵੇਂ ਵਰਗਾ, fancy alloys, fancy tyres, low profile ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੁਸੀਂ ਇੰਟੀਰੀਅਰ ਕਾਰ ਦੇਖ ਸਕਦੇ ਹੋ, ਬਿਲਕੁਲ ਲੈਦਰ ਇੰਟੀਰੀਅਰ ਚ ਸੀਟ ਕਵਰਸ ਦੇਖ ਸਕਦੇ ਹੋ ਫਰੈਸ਼ ਚੜੇ ਹੋਏ, ਸਟੀਅਰਿੰਗ ਕੰਟਰੋਲ ਬਿਲਕੁਲ, C D system company fitted, steering cover ਵੀ ਲੱਗਾ ਹੋਇਆ, ਪਾਵਰ ਸਟੀਅਰਿੰਗ ਹੈ, ਪਾਵਰ ਵਿੰਡੋ ਹੈ, ਏਸੀ, ਹੀਟਰ ਸਭ ਕੁਝ ਲੱਗਾ ਹੋਇਆ।
ਟਾਇਰ ਦੇਖ ਲਓ, ਕਾਫੀ ਅੱਛੀ ਭਾਜੀ, ਵੈਲ ਮੇਨਟੇਨ ਕਾਰ ਹੈ ਤਾਂ।
ਬਿਲਕੁਲ sir,
Power steering, power windows, electronic mirror.
ਬਿਲਕੁਲ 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 ਜੀ।
ਤੇ ਪ੍ਰਾਈਸ ਦੱਸੋ ਜੀ ਕਾਰ ਦਾ।
ਸਰ, ਛੇ ਲੱਖ ਪਝੱਤਰ ਹਜ਼ਾਰ ਰੁਪਏ ਦੀ ਰੇਂਜ ਹੈ, ਦੋ ਹਜ਼ਾਰ ਉੱਨੀ ਮਾਡਲ ਡੀਜ਼ਲ ਵਰਜਨ ਕਾਰ ਹੈ।
ਡੀਜ਼ਲ ਵਰਜ਼ਨ ਕਾਰ ਛੇ ਲੱਖ ਪਝੱਤਰ ਹਜ਼ਾਰ 'ਚ।
ਬਿਲਕੁਲ ਬਿਲਕੁਲ ਜੀ, ਫਸਟ ਓਨਰ ਕਾਰ ਤੁਹਾਨੂੰ ਦੇਵਾਂਗੇ ਇਸ ਪ੍ਰਾਈਸ 'ਚ। ਤੁਹਾਨੂੰ ਕਿਤੇ ਵੀ ਕਾਰ, ਡੀਜ਼ਲ ਕਾਰ ਇਸ ਪ੍ਰਾਈਸ 'ਚ ਨਹੀਂ ਮਿਲੇਗੀ ਜਿੰਨੀ ਇੰਨੀ ਕੁ ਅਸੈਸਰੀ, ਇੰਨਾ ਕੁ ਸਾਰਾ ਕੁਝ ਲੱਗਾ ਹੋਵੇ।
ਤਾਂ ਦੋਸਤੋ, ਘੱਟ ਤੋਂ ਘੱਟ ਪੰਜਾਹ ਸੱਠ ਹਜ਼ਾਰ ਤੇ ਤਾਂ ਇਹਨੂੰ ਅਲੋਏ ਵੀਲਸ ਹੀ ਹੈ। ਡਿਜ਼ਾਈਨ ਦੇਖ ਲਓ, ਟਾਇਰ ਇੱਕਦਮ ਅੱਛੀ ਕੰਡੀਸ਼ਨ 'ਚ ਹੀ ਹੈ। ਕਾਰ ਦੇ ਟਾਇਰ ਦੇਖ ਲਓ। ਤੇ ਪੀ ਬੀ ਦਸ ਲੁਧਿਆਣੇ ਦਾ ਨੰਬਰ ਹੈ, ਇਹਨੂੰ ਵੀ ਚੁਤਾਲੀ ਸੌ ਹੈ।
ਸਰ, ਫੈਂਸੀ ਨੰਬਰ ਪੰਜ ਚਾਰ ਨੌਂ ਬੰਦਾ ਹੈ। ਤੁਸੀਂ ਇਹ ਦੇਖੋ, ਪੰਜ ਚਾਰ ਨੌਂ ਨੌਂ ਨਾਇਆ ਬਹੁਤ ਵਧੀਆ ਹੁੰਦਾ, ਡਬਲ ਜ਼ੀਰੋ ਪਿੱਛੇ ਆ ਜਾਂਦਾ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਹਫਾ ਲਿਆ ਕੇ ਦਿਆਂਗੇ ਦੋ ਹਜ਼ਾਰ ਉੱਨੀ ਮਾਡਲ ਦੀ ਟਾਟਾ ਨੈਕਸਨ।
ਬਿਲਕੁਲ।
ਟਾਟਾ ਨੈਕਸਨ ਜਿਹੜੀ ਡੀਜ਼ਲ ਵਾਲੀ ਔਨ ਡਿਮਾਂਡ ਕਾਰ ਹੈ, ਬਹੁਤ ਅੱਛੇ ਪ੍ਰਾਈਸ 'ਚ, ਸਾਢੇ ਛੇ ਲੱਖ ਰੁਪਏ ਦੀ ਰੇਂਜ 'ਚ, ਸੱਠ ਸੱਤਰ ਹਜ਼ਾਰ ਕਿਲੋਮੀਟਰ ਸਿਰਫ ਚੱਲੀ ਕਾਰ।
ਪ੍ਰਾਈਸ ਕੀ ਦੱਸਿਆ ਜੀ ਇਹਦਾ?
ਸਰ, ਸਾਢੇ ਛੇ ਲੱਖ ਰੁਪਏ ਦੀ ਰੇਂਜ 'ਚ ਦੋ ਹਜ਼ਾਰ ਉੱਨੀ ਮਾਡਲ ਟਾਟਾ ਨੈਕਸਨ ਡੀਜ਼ਲ ਵਾਲੀ ਕਾਰ, ਇੰਟੀਰੀਅਰ ਫੈਬੂਲਸ ਹੈ, ਸਟੀਅਰਿੰਗ ਕੰਟਰੋਲ ਬ੍ਰਾਂਡ ਨਿਊ ਹੈ, ਮੈਟਿੰਗ ਸ਼ੈਟਿੰਗ A ਤੋਂ ਲੈ ਕੇ Z features ਹੀ ਕਾਰ ਦੇ ਇੰਨੇ ਕੁ ਪਿਆਰੇ ਹੈ ਕਿ ਤੁਸੀਂ ਤੁਹਾਨੂੰ ਕਰੇਟਾ ਦੇ ਮਾਤ ਦਿੰਦੀ ਹੈ ਕਾਰ। ਜਿੰਨੇ ਇੱਕ ਮੈਨੂੰ ਜਿੰਨੇ ਹਾਂ ਜਿੰਨੇ ਬਿਲਕੁਲ, ਜਿੰਨੇ ਇੱਕ ਮਿੰਨੀ ਐਸਯੂਵੀ ਲੈਣਾ ਚਾਹੁੰਦਾ ਹੈ, ਜੋ ਮਤਲਬ ਜਿਹੜਾ ਕਸਟਮਰ ਚਾਹੁੰਦਾ ਕਿ ਮੈਂ ਇੱਕ ਮਿੰਨੀ ਐਸਯੂਵੀ ਲਵਾਂ।
ਔਰ ਭਾਜੀ ਪਿਕਅਪ ਤਾਂ ਪਿਕਅਪ ਹੈ, ਸੇਫਟੀ ਵੀ ਬਹੁਤ ਅੱਛੀ ਹੈ ਇਸ ਕਾਰ ਦੀ। ਔਰ ਗਰਾਊਂਡ ਕਲੀਅਰੈਂਸ ਦੇਖ ਲਓ ਜੀ ਇਹਦੀ। ਇਹ ਤਾਂ ਉੱਪਰ ਚੜਾਈ ਹੈ, ਲੇਕਿਨ ਅਗਰ ਥੱਲੇ ਵੀ ਕਾਰ ਖੜੀ ਹੋਗੀ, ਇਸ ਦੀ ਗਰਾਊਂਡ ਕਲੀਅਰੈਂਸ ਬਹੁਤ ਅੱਛੀ ਹੈ।
ਅੱਜ ਤੁਹਾਨੂੰ ਬੈਕ ਸਾਈਡ ਲੈ ਕੇ ਜਾਂਦੇ ਆ, ਜਿਹੜੀ ਬੈਕ ਸਾਈਡ ਖੜੀਆਂ ਉੱਚੀਆਂ ਕਾਰਾਂ ਜਿਹਨੂੰ ਆਪਾਂ ਕਹਿੰਦੇ ਆ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਮਹਿੰਦਰਾ ਦੀ ਐਕਸਯੂਵੀ ਖੜੀ ਹੈ। ਠੀਕ ਹੈ ਜੀ, ਇਹ ਦੋ ਹਜ਼ਾਰ ਅਠਾਰਾਂ ਮਾਡਲ ਦੀ ਕਾਰ, diesel owner car, W seven model, ਸਾਢੇ ਬਾਰਾਂ ਲੱਖ ਰੁਪਏ ਦੀ ਰੇਂਜ।
ਸਾਢੇ ਬਾਰਾਂ ਲੱਖ ਦੀ ਰੇਂਜ 'ਚ W ਸੱਤ ਦੋ ਹਜ਼ਾਰ ਅਠਾਰਾਂ ਮਾਡਲ,
ਅਠਾਰਾਂ ਮਾਡਲ ਦੀ ਕਾਰ। ਇਨੋਵਾ, ਟੋਇਟਾ ਇਨੋਵਾ ਕ੍ਰਿਸਟਾ ਜੀ, ਇਹ ਦੋ ਹਜ਼ਾਰ ਉੱਨੀ ਮਾਡਲ ਦੀ ਕਾਰ, ਜਿਹਨੂੰ ਆਪਾਂ ਮੰਤਰੀ ਸ਼ੰਤਰੀਆਂ ਦੀ ਕਾਰ ਕਹਿੰਦੇ ਆ।
ਮੰਤਰੀ ਦੀ ਕਾਰ।
Again V V I P number zero zero nine eight number, interior ਇੰਨਾ ਕੁ ਪਿਆਰਾ, ਅਲੋਇਜ਼ ਇੰਨੇ ਕੁ ਪਿਆਰਾ, ਆਫਟਰ ਮਾਰਕੀਟ ਲੱਗੇ, ਜੇਕੇ ਦੇ ਟਾਇਰ, ਬ੍ਰਾਂਡ ਨਿਊ ਟਾਇਰ। ਮਤਲਬ ਤੁਸੀਂ ਇਹ ਦੇਖੋ, ਇੱਕ ਸਿੰਗਲ ਪੈਨੀ ਨਹੀਂ ਆਪਾਂ ਨੂੰ ਕਾਰ ਦੇ ਉੱਪਰ ਲਾਣੀ ਪੈ ਰਹੀ। ਬਿਲਕੁਲ ਕਾਰ ਨੀਟ ਐਂਡ ਕਲੀਨ ਹੈਗੀ ਹੈ ਸਰ। ਬਿਲਕੁਲ ਨਵੀਂ ਕਾਰ ਵਿਦ ਅਲੋਏ ਟਾਇਰ, ਸਾਰੇ ਫੀਚਰਸ ਨਾਲ, ਲੋਨ ਦੀ ਸੁਵਿਧਾ ਔਨ ਟੇਬਲ ਅਵੇਲੇਬਲ। ਜਿੱਦਾਂ ਆਪਾਂ ਹਰ ਵੀਡੀਓ 'ਚ ਕਹਿੰਦੇ ਆ, ਤੁਸੀਂ ਪਰਸਨਲ ਨੰਬਰ ਨੌਂ ਚਾਰ ਛੇ ਚਾਰ ਇੱਕ ਇੱਕ ਦੋ ਤਿੰਨ ਚਾਰ ਪੰਜ ਤੇ ਮੈਨੂੰ WhatsApp ਕਰ ਸਕਦੇ ਹੋ। Aadhaar card, Pan card, ਬਿਜਲੀ ਦਾ ਬਿੱਲ, ਇਲੈਕਟ੍ਰਿਸਿਟੀ ਬਿੱਲ, ਇਹ WhatsApp ਕਰ ਸਕਦੇ ਹੋ। ਬਿਜਲੀ ਦਾ ਬਿੱਲ ਜਿਹਦੇ ਮਰਜ਼ੀ ਨਾਮ ਤੇ ਆਂਦਾ ਹੋਵੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਤੁਸੀਂ WhatsApp ਕਰ ਸਕਦੇ ਹੋ, ਅਸੀਂ ਤੁਹਾਨੂੰ ਕੋਟੇਸ਼ਨ ਦੇ ਦਿਆਂਗੇ ਕਿ ਕਾਰ ਤੁਹਾਡਾ ਇੰਨਾ ਲੋਨ ਇਸ ਕਾਰ ਦੇ ਉੱਪਰ ਹੋ ਸਕਦਾ ਹੈ, ਕੋਈ ਵੀ ਕਾਰ ਜਿਹੜੀਆਂ ਤੁਸੀਂ ਦੇਖੀਆਂ।
ਤੇ ਭਾਜੀ, ਪ੍ਰਾਈਸ ਕੀ ਸੀ ਕ੍ਰਿਸਟਾ ਦਾ?
ਸਰ, ਜੋ ਤੁਹਾਨੂੰ ਦੱਸਿਆ, ਸਤਾਰਾਂ ਲੱਖ ਪੰਜਾਹ ਹਜ਼ਾਰ ਰੁਪਏ ਦੀ ਰੇਂਜ ਡਿਮਾਂਡ ਪ੍ਰਾਈਸ, ਬਾਕੀ ਔਨ ਟੇਬਲ ਨੈਗੋਸ਼ੀਏਬਲ। ਇਹ ਚ ਆਪਣੇ ਕੋਲ ਦੋ ਹਜ਼ਾਰ ਅਠਾਰਾਂ ਵਾਈਟ ਵੀ ਮਿਲ ਜਾਏਗੀ G four variant. ਇਹ ਚ ਆਪਣੇ ਕੋਲ ਦੋ ਹਜ਼ਾਰ ਬਾਈ ਆਟੋ ਵੀ ਮਿਲ ਜਾਏਗੀ, ਦੋ ਹਜ਼ਾਰ ਉੱਨੀ ਆਟੋ ਵੀ ਮਿਲ ਜਾਏਗੀ। We have a number of five to six Innova Crysta ਜਿਹੜੀਆਂ ਸਾਡੇ ਕੋਲ ਕਸਟਮਰ ਲਿਖਾ ਕੇ ਗਏ ਨੇ, ਜਿਹੜੀਆਂ ਸੇਲ 'ਚ ਅਵੇਲੇਬਲ ਨੇ।
ਤਾਂ ਦੋਸਤੋ, ਭਾਈ ਨੇ ਮਾਡਲ ਵੀ ਦੱਸਤੇ, ਆਟੋ ਮੈਨੂਅਲ ਵੀ ਦੱਸਤੀ, ਕਲਰ ਆਪਸ਼ਨ ਵੀ ਦੱਸਤੇ।
ਬਿਲਕੁਲ ਸਰ।
ਜਿਹਨੂੰ ਕ੍ਰਿਸਟਾ ਪਸੰਦ ਹੈ, ਨੰਬਰ ਭਾਈ ਦਾ ਵੀਡੀਓ 'ਚ ਚੱਲ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਭਾਈ ਨੂੰ ਆ ਕੇ ਕਾਰ ਦੇਖ ਸਕਦੇ ਹੋ। ਭਾਜੀ, next Mahindra T U V.
Sir, Mahindra T U V, all time favourite car, ਜਿਹਦੇ ਤੋਂ ਆਪਾਂ ਮਤਲਬ ਜਿਹੜੀਆਂ ਕਿ ਅਸੀਂ ਡਿਲੀਵਰੀਆਂ ਜੰਮੂ, ਲੇਹ ਲਦਾਖ ਤੇ ਆਪਾਂ ਉਜੈਨ ਤੱਕ ਭੇਜਦੇ ਆ, ਉਹ ਮਹਿੰਦਰਾ T U V ਹੈ। ਇਹ ਛੇ ਲੱਖ ਚਾਲੀ ਹਜ਼ਾਰ ਰੁਪਏ ਦੀ ਡਿਮਾਂਡ ਪ੍ਰਾਈਸ ਚ, T ten optional model, ਸਭ ਤੋਂ top end model, brand new car, ਦੋ ਹਜ਼ਾਰ ਅਠਾਰਾਂ ਮਾਡਲ, ਡੀਜ਼ਲ ਵਰਜਨ ਕਾਰ, ਬਾਕੀ ਔਨ ਟੇਬਲ ਨੈਗੋਸ਼ੀਏਬਲ। ਸਰ, ਇਸ ਵੀਡੀਓ ਦੀ ਖਾਸ ਥੋੜੇ ਪੈਸਿਆਂ 'ਚ ਚੰਗੀ ਕਾਰ, ਜਿਨ੍ਹਾਂ ਨੇ ਪੂਰੇ ਪਰਿਵਾਰ ਨਾਲ ਜਾਣਾ ਚਾਹੁੰਦਾ ਹੈ, ਦੋ ਹਜ਼ਾਰ ਬਾਰਾਂ ਮਾਡਲ ਦੀ ਸਕਾਰਪੀਓ। ਮਤਲਬ ਇਸ ਰੇਂਜ ਤੁਹਾਨੂੰ ਕਾਰ ਕਿਤੇ ਨਹੀਂ ਮਿਲਣੀ, ਉਹ ਹੈਗੀ ਇਹ ਜਿਹੜੀ ਪਿੱਛੇ ਖੜੀ ਦੋ ਹਜ਼ਾਰ ਬਾਰਾਂ ਮਾਡਲ ਦੀ ਸਕਾਰਪੀਓ। ਸਟੀਲ ਰਿਮ ਲੱਗੇ ਹੋਏ ਨੇ, ਟਾਇਰ ਪੰਦਰਾਂ ਇੰਚੀ ਨੇ, ਬਿਲਕੁਲ ਸੱਤਰ ਪਰਸੈਂਟ ਟਾਇਰ ਹੈ, ਇੰਟੀਰੀਅਰ ਦੀ ਨੀਟ ਐਂਡ ਕਲੀਨ ਹੈ, ਕਲਰ ਦੀ ਵਾਈਟ ਹੈ। ਇਹ ਸਿਰਫ ਆਪਾਂ ਤਿੰਨ ਲੱਖ ਰੁਪਏ ਚ ਰੇਂਜ ਤੁਹਾਨੂੰ ਕਾਰ ਆਪਾਂ ਦੇ ਦਿਆਂਗੇ ਸਰ,
ਦੋਸਤੋ, ਤਿੰਨ ਲੱਖ ਰੁਪਏ 'ਚ ਮਹਿੰਦਰਾ ਦੀ ਸਕਾਰਪੀਓ ਮਿਲ ਰਹੀ ਹੈ, Negotiable price, screen ਲੱਗੀ ਹੋਈ ਹੈ, ਡੀਜ਼ਲ ਕਾਰ ਹੈ, ਸੱਤ ਸੀਟਰ ਕਾਰ ਹੈ, ਇੱਕ ਫੈਮ
ਉਹ ਵੀ negotiable price. ਇੰਟੀਰੀਅਰ ਦੇਖੋ ਤੁਸੀਂ, ਫੈਬੂਲਸ ਹੈ, ਇੰਨਾ ਹੈਂਡ ਵਰਕ ਹੋਇਆ, ਪ੍ਰੋਪਰ ਏਅਰ ਕਰਾਫਟਡ ਦੇ ਵਿੱਚ ਲੈਦਰ ਲੱਗਾ ਹੈ ਰੂਫ ਤੇ। ਸੀਟ ਕਵਰਸ ਬਹੁਤ ਪਿਆਰੇ ਪਏ, with dip fitting seat covers ਪਏ ਨੇ, ਸੀਡੀ ਸਿਸਟਮ ਟੱਚ ਵਾਲਾ ਲੱਗਾ, speaker, each and everything, steel rim ਲੱਗੇ ਆ।
ਕਾਰ ਦੇਖ ਲਓ ਜੀ, ਮਾਈਕਰੋ ਹਾਈਬ੍ਰਿਡ ਹੈ ਸਕਾਰਪੀਓ, ਦੋ ਹਜ਼ਾਰ ਬਾਰਾਂ ਮਾਡਲ।
ਸਰ, ਬਾਰਾਂ ਮਾਡਲ, ਤਿੰਨ ਲੱਖ ਰੁਪਏ ਦੀ ਰੇਂਜ ਚ, ਪੰਜਾਹ ਸੱਠ ਹਜ਼ਾਰ ਰੁਪਏ ਦੇ ਕੇ ਬਾਕੀ ਸਾਰਾ ਲੋਨ ਅਵੇਲੇਬਲ। ਭਾਜੀ, ਸਾਥੀ ਦੂਜੀ ਕਾਰ ਬਾਅਦ ਚੋਂ, ਸਭ ਤੋਂ ਪਹਿਲਾਂ ਕਾਰ ਦੇ ਅਲੋਏ ਦੇਖੋ, ਨਿਓਸ ਕੰਪਨੀ ਦੇ, ਜੋ ਅੱਜ ਕੱਲ ਦੇ ਟ੍ਰੈਂਡਿੰਗ ਅਲੋਏ, ਜਿਹੜੀਆਂ ਕਿ ਤੁਸੀਂ ਰੀਲਸ ਦੇਖ ਰਹੇ ਹੋ, ਸਭ ਹੀ ਇਸ ਅਲੋਏ ਤੇ ਚੱਲ ਰਹੀਆਂ। ਗੁੱਡਈਅਰ ਦੇ ਟਾਇਰਾਂ ਦੇ ਨਾਲ, ਬ੍ਰਾਂਡ ਨਿਊ ਅਲੋਏ ਦੇ ਨਾਲ, ਦੋ ਹਜ਼ਾਰ ਵੀਹ ਮਾਡਲ, ਚੱਲੀ ਸਿਰਫ ਬਾਈ ਹਜ਼ਾਰ ਕਿਲੋਮੀਟਰ, ਕਰੇਟਾ ਕਾਰ, ਵੀਹ ਮਾਡਲ ਦੀ diesel car, alloy tyre extra, ਘੈਂਟ, ਸਿਰਫ ਇੱਕ ਤੋਂ ਲੈ ਕੇ ਜ਼ੀਰੋ ਤੱਕ ਐਂਡਲੈਸ ਕਾਰ, ਡਾਟਲੈਸ, ਸਕ੍ਰੈਚਲੈਸ ਕਾਰ ਜਿਹਨੂੰ ਆਪਾਂ ਕਹਿ ਸਕਦੇ ਹਾਂ। ਐਂਡਰੋਇਡ ਪਲੇਅਰ ਦੇ ਨਾਲ ਇਹ ਕਾਰ ਸਵਾ ਗਿਆਰਾਂ ਲੱਖ ਰੁਪਏ ਦੀ ਡਿਮਾਂਡ ਪ੍ਰਾਈਸ, ਬਾਕੀ ਔਨ ਟੇਬਲ ਨੈਗੋਸ਼ੀਏਬਲ।
ਬਹੁਤ ਵਧੀਆ ਭਾਜੀ, ਬਹੁਤ ਅੱਛੀ ਨੀਟ ਐਂਡ ਕਲੀਨ ਕਾਰ ਹੈ। ਅਲੋਏ ਵੀਲਸ ਤੁਸੀਂ ਦੇਖ ਲਿਆ, ਚਲਦੇ ਨੈਕਸਟ ਤੇ।
ਦੋ ਹਜ਼ਾਰ ਅਠਾਰਾਂ ਮਾਡਲ ਦੀ ਅਮੇਜ਼, ਪੈਟਰੋਲ ਪੈਟਰੋਲ ਚ ਅਠਾਰਾਂ ਮਾਡਲ ਅਮੇਜ਼, ਚੱਲੀ ਛੱਬੀ ਹਜ਼ਾਰ, ਤੁਹਾਨੂੰ ਸਾਢੇ ਪੰਜ ਲੱਖ ਰੁਪਏ ਦੀ ਡਿਮਾਂਡ ਪ੍ਰਾਈਸ, ਬਾਕੀ on table negotiable. Sir, Tata safari, ਜਿਹੜੀ ਕਿ ਪੁਰਾਣੀ ਵੀ ਸ਼ਾਨ ਸੀ ਤਾਂ ਹੁਣ ਵੀ ਸ਼ਾਨ ਹੈ, ਦੋ ਹਜ਼ਾਰ ਬਾਈ ਮਾਡਲ ਦੀ ਸਾਢੇ ਸੋਲਾਂ ਲੱਖ ਰੁਪਏ ਦੀ ਡਿਮਾਂਡ ਪ੍ਰਾਈਸ ਚ ਵਿਦ ਪੈਨਾਰੋਮਿਕ ਸਨਰੂਫ। ਤੁਸੀਂ ਸਨਰੂਫ ਦੇਖੋਗੇ ਤੇ ਤੁਸੀਂ ਕਹੋਗੇ ਮੈਂ ਕਾਰ ਹੀ ਇਹ ਲੈ ਕੇ ਜਾਣੀ ਹੈ। Manual car, diesel version car, sunroof ਵਾਲੀ ਕਾਰ, ਇੰਟੀਰੀਅਰ ਐਕਸੀਲੈਂਟ, ਮਜ਼ੇਦਾਰ, ਤੇ ਅੰਦਰ ਬੈਠ ਕੇ ਜਦੋਂ ਕਰੂਜ਼ ਕੰਟਰੋਲ, ਸਨਰੂਫ ਖੋਲ ਕੇ ਤੁਸੀਂ ਕਾਰ ਡਰਾਈਵ ਕਰੋਗੇ, ਤੁਸੀਂ ਆਪੇ ਕਹੋਗੇ ਕਿ ਕਾਰ 'ਚ ਇੱਕ ਫੀਲ ਹੈ।
ਪੈਨੋਰਾਮਿਕ ਰੂਫ ਹੈ, ਇੱਕ ਪ੍ਰੋਪਰ ਸੱਤ ਸੀਟਰ ਕਾਰ ਹੈ। ਭਾਜੀ, ਵੇਰੀਐਂਟ ਕਿਹੜਾ? ਐਕਸਜ਼ੈਡ ਪਲੱਸ ਹੈ ਕਾਰ ਦਾ?
X Z model ਹੈ, ਡੀਜ਼ਲ ਵਰਜਨ ਕਾਰ ਹੈ, ਦੋ ਹਜ਼ਾਰ ਬਾਈ ਮਾਡਲ ਹੈ।
Ambient lighting ਨਾਲ ਹੈ।
ਸੋਲਾਂ ਲੱਖ ਰੁਪਏ ਦੀ ਡਿਮਾਂਡ ਪ੍ਰਾਈਸ 'ਚ, ਬਾਈ ਤੇਈ ਲੱਖ ਦੀ ਕਾਰ ਨਵੀਂ ਪੈਂਦੀ ਹੈ। ਚੱਲੀ ਸਿਰਫ ਇੱਕੀ ਬਾਈ ਹਜ਼ਾਰ ਕਿਲੋਮੀਟਰ, ਨੰਬਰ ਵਧੀਆ, ਬਿਲਕੁਲ ਨਵੀਂ ਕਾਰ। ਜਿਨ੍ਹਾਂ ਦਾ ਮਨ ਹੈ ਆਫ ਰੋਡਿੰਗ ਤੇ ਜਾਣ ਲਈ ਜਾਂ ਪੂਰਾ ਸਨਰੂਫ ਖੋਲ ਕੇ ਚਲਾਉਣ ਲਈ, ਉਹ ਕਾਰ ਇਹ ਲੈ ਕੇ ਜਾਣ। ਸਰ, ਟਾਟਾ ਦੀ ਪੰਚ।